ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ paneer kofte ਦੀ ਸਬਜ਼ੀ। ਇਹਦੇ ਵਾਸਤੇ ਲਏ ਨੇ ਆਪਾਂ ਅਦਰਕ, ਹਰੀਆਂ ਮਿਰਚਾਂ, ਪਿਆਜ਼, ਟਮਾਟਰ ਤੇ ਲਸਣ ਤੇ ਲੌਕੀ। ਇਹ ਲੌਕੀ ਆਪਣੇ ਕੋਲੇ ਅੱਧਾ ਕਿਲੋ, ਠੀਕ ਆ ਜੀ, ਬਿਲਕੁਲ ਤਾਜ਼ੀ ਤੇ ਫਰੈਸ਼। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਨਾਲ ਨਾਲ ਕਿਸ ਤਰ੍ਹਾਂ ਆਪਾਂ paneer kofte ਦੀ ਸਬਜ਼ੀ ਬਣਾ ਕੇ ਕਰਾਂਗੇ ਤਿਆਰ, ਬਹੁਤ ਜ਼ਿਆਦਾ ਟੇਸਟੀ। ਸਭ ਤੋਂ ਪਹਿਲਾਂ ਆਪਾਂ ਸਾਰੇ ਮਸਾਲੇ ਨੂੰ ਕਰਾਂਗੇ ਮਿਕਸਰ ਦੇ ਵਿੱਚ ਗ੍ਰਾਈਂਡ, ਠੀਕ ਆ ਜੀ। ਇਹਦੀ ਬਣਾ ਲਾਂਗੇ ਆਪਾਂ ਸਾਰਿਆਂ ਦੀ ਪੇਸਟ। ਓਕੇ ਜੀ। ਲਓ ਜੀ, ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਪੀਸ ਕੇ ਉਹਦੀ ਪੇਸਟ ਬਣਾ ਕੇ ਤਿਆਰ ਕਰ ਲਈ ਆ। ਤੇ ਇੱਧਰ ਹੁਣ ਆਪਣੇ ਕੋਲ ਹੈਗਾ 200 ਗ੍ਰਾਮ ਆਪਾਂ ਲਵਾਂਗੇ paneer. Paneer ਨੂੰ ਵੀ ਆਪਾਂ ਨਾਲ ਹੀ ਪਾਵਾਂਗੇ ਤੇ ਨਾਲ ਇੱਧਰ ਆਪਾਂ ਜਿਹੜੇ ਕੱਦੂਕਸ ਕੀਤਾ ਸੀਗਾ ਲੌਕੀ ਨੂੰ, ਉਹਨੂੰ ਚੰਗੀ ਤਰ੍ਹਾਂ ਉਹਦਾ ਪਾਣੀ ਨਿਚੋੜ ਕੇ ਇੱਕ ਭਾਂਡੇ ਵਿੱਚ ਕੱਢ ਲਾਂਗੇ, ਤਾਂ ਕਿ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਰਹਿਣਾ ਚਾਹੀਦਾ। ਬਾਅਦ ਵਿੱਚ ਉਹੀ ਪਾਣੀ ਆਪਾਂ ਸਬਜ਼ੀ ਵਿੱਚ ਯੂਜ਼ ਕਰਾਂਗੇ। ਬਹੁਤ ਵਧੀਆ ਕੋਫਤੇ paneer ਦੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਨੀ ਆ। ਇਸੇ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਇਹਨੂੰ ਪਾਣੀ ਨੂੰ ਨਿਚੋੜ ਲੈਣਾ, ਤਾਂ ਕਿ ਆਪਣੇ ਕੋਫਤੇ ਟੁੱਟਣ ਨਾ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣ। ਲਓ ਜੀ, ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਨਿਚੋੜ ਲੈਣਾ, ਤਾਂ ਕਿ ਲੌਕੀ ਦਾ ਪਾਣੀ ਆਪਾਂ ਸਾਰਾ ਨਿਚੋੜ ਲੈਣਾ, ਠੀਕ ਆ ਜੀ। ਇਸੇ ਤਰ੍ਹਾਂ ਇੱਕ ਖੁੱਲ੍ਹੇ ਭਾਂਡੇ ਵਿੱਚ, ਉਸ ਤੋਂ ਬਾਅਦ ਇਹ ਪਾਣੀ ਵੀ ਆਪਾਂ ਸਬਜ਼ੀ ਦੇ ਵਿੱਚ ਹੀ ਐਡ ਕਰਾਂਗੇ, ਠੀਕ ਆ ਜੀ। ਇਸ ਤਰ੍ਹਾਂ ਆਪਣੇ ਨਾ ਤਾਂ ਆਪਣੇ ਕੋਫਤੇ ਖੁੱਲਰਨਗੇ ਤੇਲ ਦੇ ਵਿੱਚ ਤੇ ਬਹੁਤ ਵਧੀਆ ਕੋਫਤੇ ਬਣ ਕੇ ਤਿਆਰ ਹੋਣਗੇ। ਤੇ ਹੁਣ ਇਸੇ ਤਰ੍ਹਾਂ ਆਪਾਂ paneer ਨੂੰ ਵੀ ਕੱਦੂਕਸ ਕਰ ਲੈਣਾ ਤੇ ਬਹੁਤ ਵਧੀਆ ਆਪਾਂ ਬਣਾ ਕੇ ਤਿਆਰ ਕਰਨੀ ਹੈ ਸਬਜ਼ੀ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਤੁਸੀਂ ਵੀ ਆਪਣੇ ਘਰ ਵਿੱਚ ਜ਼ਰੂਰ ਬਣਾਇਓ। ਕੋਫਤੇ ਤੁਹਾਡੇ ਬਹੁਤ ਹੀ ਮੁਲਾਇਮ ਤੇ ਨਰਮ ਬਣ ਕੇ ਤਿਆਰ ਹੋਣਗੇ, ਇਹਦੇ ਵਿੱਚ ਕੋਈ ਨਹੀਂ ਸਖਤ ਬਣਨਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਬਣਾਓਗੇ ਕਿ ਨਰਮ ਰਹਿਣਗੇ ਸਬਜ਼ੀ ਆਪਣੀ। ਲਓ ਜੀ, ਆਪਾਂ paneer ਵੀ ਕੱਦੂਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਹਰੀ ਮਿਰਚ, ਆਪਾਂ ਜ਼ਿਆਦਾ ਨਹੀਂ ਪਾਣੀ ਹੈਗੀ ਕਿਉਂਕਿ ਆਪਾਂ ਬਾਕੀ ਮਸਾਲਿਆਂ ਦੇ ਵਿੱਚ ਵੀ ਤਿਆਰ ਕਰਨੀ ਹੈ। ਲਓ ਜੀ, ਹੁਣ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਅੱਧਾ ਚਮਚਾ ਜੀਰੇ ਦਾ ਤੇ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ ਤੇ ਚੌਥਾ ਹਿੱਸਾ ਹੀ ਅਜਵਾਇਣ ਦਾ ਪਾਵਾਂਗੇ, ਠੀਕ ਆ ਜੀ। ਹਲਕਾ ਹਲਕੇ ਮਸਾਲੇ ਬਣਾ ਕੇ ਆਪਾਂ ਕੋਫਤੇ ਤਿਆਰ ਕਰਨੇ ਆ ਤੇ ਨਾਲ ਹੀ ਪਾ ਦਾਂਗੇ ਆਪਾਂ ਸੁੱਕਾ ਧਨੀਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਤੁਸੀਂ ਥੋੜ੍ਹਾ ਜਿਹਾ ਮੀਡੀਅਮ ਹੀ ਰੱਖਣਾ, ਆਪਾਂ ਅੱਧਾ ਚਮਚਾ ਪਾਇਆ ਤੇ ਨਾਲ ਹੀ ਚੌਥਾ ਹਿੱਸਾ ਪਾਵਾਂਗੇ ਆਪਾਂ ਇਹ 'ਚ ਹਲਦੀ ਦਾ ਤੇ ਚੌਥਾ ਹਿੱਸਾ ਹੀ ਪਾਵਾਂਗੇ ਲਾਲ ਮਿਰਚ ਦਾ ਤੇ ਹਲਕੀ ਜਿਹੀ ਪਾਵਾਂਗੇ ਕਸ਼ਮੀਰ ਮਿਰਚ, ਤਾਂ ਕਿ ਆਪਣੇ ਕੋਫਤੇ ਕਰਾਰੇ ਵੀ ਬਣਨ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਨ, ਠੀਕ ਆ ਜੀ। ਇਸ ਤਰੀਕੇ ਨਾਲ ਹੁਣ ਆਪਾਂ ਇਹ ਸਾਰੇ ਸਮਾਨ ਨੂੰ ਮਿਕਸ ਕਰਨ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ 4-5 ਚਮਚੇ besan ਦੇ। ਇਹ ਬਿਲਕੁਲ ਛਾਣ ਕੇ ਫਰੈਸ਼ ਕਰਕੇ ਫਿਰ ਆਪਾਂ ਲਿੱਤਾ besan, ਠੀਕ ਆ ਜੀ। ਲਓ ਜੀ, 3-4 ਚਮਚੇ ਆਪਾਂ besan ਦੇ ਪਾਤੇ ਨੇ। ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਥੋੜ੍ਹਾ ਜਿਹਾ ਹੋਰ ਪਾ ਲਾਂਗੇ।
ਲਓ ਜੀ, ਹੁਣ ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ ਤੇ ਬਹੁਤ ਵਧੀਆ ਤਿਆਰ ਕਰਨਾ ਆਪਾਂ ਇਹ ਬੈਟਰ, ਤਾਂ ਕਿ ਆਪਣੇ ਬਹੁਤ ਵਧੀਆ ਕੋਫਤੇ ਬਣ ਕੇ ਤਿਆਰ ਹੋ ਜਾਣ। ਜਦੋਂ ਵੀ ਤੁਸੀਂ ਘਰ ਦੇ ਵਿੱਚ ਕੋਫਤੇ ਬਣਾਓਗੇ ਨਾ, ਤੇ ਇਸ ਤਰੀਕੇ ਨਾਲ ਬਣਾਇਓ ਤਾਂ ਕਿ ਉਹ ਬਹੁਤ ਜ਼ਿਆਦਾ ਨਰਮ ਬਣਨ ਤੇ ਬਹੁਤ ਜ਼ਿਆਦਾ ਟੇਸਟੀ ਲੱਗਣ, ਠੀਕ ਆ ਜੀ। ਆਪਾਂ ਇਕੱਲੇ ਲੋਕੀ ਦੇ ਕੋਫਤੇ ਵੀ ਕੱਢ ਕੇ ਤੁਹਾਨੂੰ ਵੀਡੀਓ ਦਿੱਤੀ ਸੀ, ਤੁਸੀਂ ਉਹ ਵੀ ਦੇਖ ਸਕਦੇ ਹੋ ਆਪਣੀ ਵੀਡੀਓ, ਠੀਕ ਆ ਜੀ। ਤੇ ਹੁਣ ਆਪਾਂ ਅੱਜ paneer ਤੇ ਕੋਫਤੇ ਦੀ ਸਬਜ਼ੀ ਬਹੁਤ ਵਧੀਆ ਬਣਾ ਕੇ ਕਰਾਂਗੇ ਤਿਆਰ। ਲਓ ਜੀ, ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਏ, ਲੋਕੀ ਤੇ paneer ਨੂੰ ਤੇ besan ਨੂੰ। ਤੇ ਹੁਣ ਆਪਾਂ ਇਹਦੀਆਂ ਬਣਾਵਾਂਗੇ ਛੋਟੀ ਛੋਟੀ ਬੋਲ, ਠੀਕ ਆ ਜੀ। ਉਹ ਤੁਸੀਂ ਆਪਣੇ ਹਿਸਾਬ ਨਾਲ ਬਣਾਉਣੀ, ਜਿੰਨੀ ਕਿ ਤੁਹਾਨੂੰ ਕੋਫਤੇ ਚਾਹੀਦੀ ਉਸ ਤਰੀਕੇ ਦੇ ਨਾਲ। ਸਾਰਾ ਸਮਾਨ ਆਪਣਾ ਮਿਕਸ ਹੋ ਚੁੱਕਿਆ ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਆਪਾਂ ਥੋੜ੍ਹਾ ਥੋੜ੍ਹਾ ਚੱਕਾਂਗੇ ਮਿਸ਼ਰਣ ਤੇ ਨਾਲ ਦੀ ਨਾਲ ਇਸ ਹੱਥ ਦੇ ਨਾਲ ਛੋਟੇ ਛੋਟੇ ਕੋਫਤੇ ਬਣਾ ਕੇ ਕਰਾਂਗੇ ਤਿਆਰ। ਬਹੁਤ ਵਧੀਆ ਤੇ ਟੇਸਟੀ ਤੇ ਨਰਮ ਨਰਮ, ਜਿੰਨੇ ਦੇਖਣ 'ਚ ਵਧੀਆ ਲੱਗਦੇ ਓਨੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਣਗੇ। ਲਓ ਜੀ, ਸਾਰਿਆਂ ਨੂੰ ਆਪਾਂ ਇਸੇ ਤਰੀਕੇ ਨਾਲ ਬਣਾ ਲਾਂਗੇ ਤੇ ਬਹੁਤ ਵਧੀਆ ਸਬਜ਼ੀ ਬਣਾ ਕੇ ਕਰਾਂਗੇ ਆਪਾਂ ਤਿਆਰ। ਆਪਾਂ ਤੁਹਾਨੂੰ ਪਹਿਲਾਂ ਵੀ ਲੋਕੀ ਤੇ ਕੋਫਤਿਆਂ ਦੀ ਵੀ ਰੈਸਿਪੀ ਦਿੱਤੀ ਸੀ, ਤੁਸੀਂ ਉਹ ਵੀ ਦੇਖ ਸਕਦੇ ਹੋ ਆਪਣੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਨੂੰ paneer ਤੇ ਲੋਕੀ ਦੇ ਕੋਫਤਿਆਂ ਦੀ ਵੀਡੀਓ ਦੇ ਰਹੇ ਹਾਂ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ। ਆਪਾਂ ਜੋ ਵੀ ਚੀਜ਼ ਬਣਾਉਂਦੇ ਤੁਹਾਨੂੰ ਬਿਲਕੁਲ ਸਹੀ ਦਿਖਾਉਂਦੇ ਹਾਂ। ਤੁਹਾਨੂੰ ਅਸੀਂ ਹਰ ਵੀਡੀਓ 'ਚ ਕਹਿੰਦੇ ਹਾਂ, ਇਸੀ ਮੇਜਰਮੈਂਟ ਦੇ ਹਿਸਾਬ ਨਾਲ ਤੁਸੀਂ ਸਾਰਾ ਸਬਜ਼ੀ ਬਣਾਓਗੇ ਤਾਂ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਆ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਸੇ ਤਰੀਕੇ ਨਾਲ ਸਾਰੇ ਕੋਫਤੇ ਬਣਾ ਲੈਣੇ ਆ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਨਾਲ ਆਪਾਂ ਬਣਾਉਣੀ ਹੈ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਹੁਣ ਸਾਰੇ ਕੋਫਤੇ ਬਣਾ ਕੇ ਤਿਆਰ ਕਰ ਲਏ ਨੇ। ਹੁਣ ਆਪਾਂ ਗੈਸ ਤੇ ਕੜਾਹੀ ਚੜਾਵਾਂਗੇ, ਠੀਕ ਹੈ ਜੀ। ਕੜਾਹੀ 'ਚ ਆਪਾਂ ਸਰ੍ਹੋਂ ਦਾ ਤੇਲ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੋਫਤੇ। ਇੱਕ ਇੱਕ ਕਰਕੇ ਹੌਲੀ ਹੌਲੀ ਆਪਾਂ ਛੱਡਾਂਗੇ ਤੇਲ ਦੇ ਵਿੱਚ ਤੇ ਗੈਸ ਰੱਖਾਂਗੇ ਆਪਾਂ ਬਿਲਕੁਲ ਮੀਡੀਅਮ। ਮੀਡੀਅਮ ਗੈਸ ਤੇ ਸਾਰੇ ਕੋਫਤੇ ਨੂੰ ਆਪਾਂ ਪਕਾਵਾਂਗੇ। ਜੇ ਤੇਜ਼ ਗੈਸ ਤੇ ਪਕਾਵਾਂਗੇ ਤੇ ਅੰਦਰੋਂ ਇਹ ਕੱਚੇ ਰਹਿ ਜਾਣਗੇ ਤੇ ਬਾਹਰੋਂ ਸੜ ਜਾਣਗੇ। ਇਸ ਕਰਕੇ ਜਦੋਂ ਵੀ ਤੁਸੀਂ ਕੋਫਤੇ ਬਣਾਓ ਨਾ, ਉਹਨੂੰ ਹਮੇਸ਼ਾ ਹੀ ਮੀਡੀਅਮ ਗੈਸ ਤੇ ਪਕਾਇਓ, ਬਿਲਕੁਲ ਗੈਸ ਸਲੋ ਤੇ, ਠੀਕ ਹੈ ਜੀ। ਤਾਂ ਹੀ ਤਾਂ ਆਪਣੇ ਕੋਫਤੇ ਅੰਦਰ ਤੱਕ ਚੰਗੀ ਤਰ੍ਹਾਂ ਬਣ ਕੇ ਤਿਆਰ ਹੋਣਗੇ ਤੇ ਕੱਚੇ ਵੀ ਬਿਲਕੁਲ ਨਹੀਂ ਹੋਣਗੇ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੇ ਕੋਫਤੇ ਕੜਾਹੀ ਦੇ ਵਿੱਚ ਪਾ ਦਾਂਗੇ ਤੇ ਹੁਣ ਆਪਾਂ ਮੀਡੀਅਮ ਗੈਸ ਤੇ ਇਹਨੂੰ ਹਲਕੇ ਹਲਕੇ ਤਰੀਕੇ ਦੇ ਨਾਲ ਭੁੰਨਾਂਗੇ ਤੇ ਇਹਨੂੰ ਕਰਾਂਗੇ ਤਿਆਰ। ਲਓ ਜੀ, ਹੁਣ ਇੱਕ ਚਮਚ ਦੇ ਨਾਲ ਆਪਾਂ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਪਲਟ ਦਾਂਗੇ, ਕਿਉਂਕਿ ਇੱਕ ਸਾਈਡ ਤੋਂ ਚੰਗੀ ਤਰ੍ਹਾਂ ਪੱਕ ਚੁੱਕੇ ਹੁਣ ਆਪਾਂ ਦੂਜੀ ਸਾਈਡ ਤੇ ਵੀ ਇਸੇ ਤਰੀਕੇ ਨਾਲ ਇਹਨੂੰ ਪਕਾਵਾਂਗੇ ਤੇ ਬਹੁਤ ਵਧੀਆ ਕੋਫਤਾ ਬਣਾ ਕੇ ਆਪਾਂ ਕਰਨਾ ਤਿਆਰ, ਤਾਂ ਕਿ ਸੜੇ ਵੀ ਨਾ ਤੇ ਅੰਦਰੋਂ ਨਰਮ ਵੀ ਰਵੇ ਤੇ ਕੱਚਾ ਵੀ ਨਾ ਰਵੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਪਲਟ ਦਾਂਗੇ।
ਲਓ ਜੀ, ਨਾਲ ਦੀ ਨਾਲ ਆਪਾਂ ਨੂੰ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ ਤੇ ਬਹੁਤ ਵਧੀਆ ਕੋਫਤੇ ਆਪਣੇ ਬਣ ਕੇ ਹੁਣ ਤਿਆਰ। ਤੇ ਗੈਸ ਆਪਾਂ ਮੀਡੀਅਮ ਹੀ ਰੱਖਣਾ, ਠੀਕ ਹੈ ਜੀ। ਬਹੁਤ ਵਧੀਆ ਤੇ ਟੇਸਟੀ ਸਬਜ਼ੀ ਬਣਾ ਕੇ ਕਰਨੀ ਆਪਾਂ ਤਿਆਰ। ਲਓ ਜੀ, ਹੁਣ ਆਪਣੇ ਕੋਫਤੇ ਬਣ ਕੇ ਤਿਆਰ ਹੋ ਗਏ ਨੇ ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਬਾਹਰ। ਇਸ ਤਰ੍ਹਾਂ ਦਾ ਕਲਰ ਦੇਖੋ ਆਪਾਂ ਨੂੰ ਚਾਹੀਦਾ ਸੀ ਕੋਫਤਿਆਂ ਦਾ, ਕਿੰਨਾ ਵਧੀਆ ਕਲਰ ਆਇਆ ਆਪਣੇ। ਹੁਣ ਇਹਨੂੰ ਸਾਰਿਆਂ ਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਦੂਜੇ ਕੋਫਤੇ ਵੀ ਆਪਾਂ ਹੁਣ ਇਸੇ ਤਰੀਕੇ ਨਾਲ ਹੀ ਸਾਰੇ ਬਣਾ ਕੇ ਕਰਾਂਗੇ ਤਿਆਰ, ਠੀਕ ਹੈ ਜੀ। ਹੁਣ ਕੜਾਹੀ ਦੇ ਵਿੱਚ ਦੁਬਾਰਾ ਫੇਰ ਆਪਾਂ ਸਾਰੇ ਕੋਫਤੇ ਪਾ ਦਾਂਗੇ ਜਿਹੜੇ ਆਪਣੇ ਬਚੇ ਸੀ। ਸਾਰੇ ਕੋਫਤੇ ਨੂੰ ਆਪਾਂ ਇਸੇ ਤਰੀਕੇ ਨਾਲ ਤਿਆਰ ਕਰਕੇ ਬਾਹਰ ਕੱਢ ਲਾਂਗੇ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ ਕੋਫਤਿਆਂ ਦੀ ਤੇ ਬਹੁਤ ਜ਼ਿਆਦਾ ਟੇਸਟੀ। ਜਦੋਂ ਆਪਣੇ ਘਰ ਦੇ ਵਿੱਚ ਮਹਿਮਾਨ ਆਉਂਦੇ, ਤੁਸੀਂ ਜ਼ਰੂਰ ਬਣਾਇਓ ਇਸ ਤਰੀਕੇ ਦੇ ਨਾਲ, ਬਹੁਤ ਤਾਰੀਫਾਂ ਕਰਨਗੇ ਉਹ ਤੁਹਾਡੀਆਂ ਤੇ ਬਹੁਤ ਜ਼ਿਆਦਾ ਟੇਸਟੀ ਉਹਨਾਂ ਨੂੰ ਲੱਗਣਗੇ। ਇੱਕ ਵਾਰ ਜ਼ਰੂਰ ਬਣਾਇਓ ਮੇਰੇ ਤਰੀਕੇ ਨਾਲ, ਠੀਕ ਹੈ ਜੀ। ਲਓ ਜੀ, ਸਾਰੇ ਕੋਫਤੇ ਆਪਾਂ ਨੂੰ ਸਾਰਿਆਂ ਨੂੰ ਕੜਾਹੀ ਦੇ ਵਿੱਚ ਪਾ ਕੇ ਉਸੇ ਤਰੀਕੇ ਨਾਲ ਸਾਰੇ ਨੂੰ ਚੰਗੀ ਤਰ੍ਹਾਂ ਪਲਟ ਕੇ ਕੱਢ ਲਾਂਗੇ ਬਾਹਰ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੇ ਕੋਫਤਿਆਂ ਨੂੰ ਬਣਾ ਕੇ ਬਾਹਰ ਕੱਢ ਲਿਆ ਏ ਤੇ ਬਹੁਤ ਵਧੀਆ ਨਰਮ ਕੋਫਤਾ ਬਣ ਕੇ ਤਿਆਰ ਹੋਇਆ ਆਪਣਾ। ਤੇ ਹੁਣ ਆਪਾਂ ਗੈਸ ਤੇ ਕੜਾਹੀ ਨੂੰ ਧਰਾਂਗੇ, ਠੀਕ ਹੈ ਜੀ। ਕੜਾਹੀ ਦੇ ਵਿੱਚ ਆਪਾਂ ਪਾਇਆ ਸਰ੍ਹੋਂ ਦਾ ਤੇਲ, ਵਿੱਚ ਪਾਵਾਂਗੇ ਆਪਾਂ 1 ਚਮਚਾ ਜੀਰੇ ਦਾ ਤੇ ਹੁਣ ਪਾਵਾਂਗੇ 1 ਚਮਚਾ ਆਪਾਂ ਸੁੱਕਾ ਧਨੀਆ ਤੇ ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲੀ ਮਿਰਚ, ਠੀਕ ਹੈ ਜੀ। ਤੇ ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਤਿਆਰ ਕਰਾਂਗੇ। ਗੈਸ ਆਪਣਾ ਮੀਡੀਅਮ ਆ ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਤੇਜ਼ ਪੱਤਾ, ਇਹ ਤੁਸੀਂ ਜ਼ਰੂਰ ਪਾਇਓ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਵੱਡੀ ਇਲਾਇਚੀ ਤੇ ਛੋਟੀ ਇਲਾਇਚੀ। ਛੋਟੀ ਇਲਾਇਚੀ ਤੁਸੀਂ ਖੋਲ ਕੇ ਪਾਇਓ, ਠੀਕ ਹੈ ਜੀ। ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਤਿਆਰ ਕਰਾਂਗੇ। ਖੜੇ ਮਸਾਲੇ ਤੁਸੀਂ ਜ਼ਰੂਰ ਪਾਇਓ। ਲਓ ਜੀ, ਹੁਣ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਨੂੰ ਜਿਹੜੇ ਆਪਾਂ ਪੇਸਟ ਬਣਾ ਕੇ ਰੱਖੀ ਸੀ ਤੇ ਹਲਕੇ ਜਿਹੇ ਹੱਥਾਂ ਨਾਲ ਹਿਲਾਵਾਂਗੇ ਤਾਂ ਕਿ ਕੜਾਹੀ ਤੋਂ ਛਿੱਟੇ ਆਪਣੇ ਬਾਹਰ ਨਾ ਆਉਣ। ਲਓ ਜੀ, ਹੁਣ ਚੰਗੀ ਤਰ੍ਹਾਂ ਆਪਾਂ ਪਿਆਜ਼ਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਆਪਣੇ ਬਿਲਕੁਲ ਵੀ ਕੱਚੇ ਨਹੀਂ ਹੋਣੇ ਚਾਹੀਦੇ। ਜੇ ਆਪਣੇ ਪਿਆਜ਼ ਕੱਚੇ ਹੋ ਗਏ ਤਾਂ ਸਬਜ਼ੀ ਵਿੱਚ ਬਹੁਤ ਜ਼ਿਆਦਾ ਸਮੈਲ ਆਊਗੀ, ਸਬਜ਼ੀ ਬਿਲਕੁਲ ਵਧੀਆ ਨਹੀਂ ਲੱਗਣੀ, ਠੀਕ ਹੈ ਜੀ। ਪਿਆਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ। ਲਓ ਜੀ, ਨਾਲ ਦੀ ਨਾਲ ਆਪਾਂ ਕੜਛੀ ਮਾਰਦੇ ਰਹਾਂਗੇ ਤੇ ਗੈਸ ਨੂੰ ਆਪਾਂ ਕਰਾਂਗੇ ਹੁਣ ਤੇਜ਼ ਤਾਂ ਕਿ ਆਪਣਾ ਮਸਾਲਾ ਵਧੀਆ ਜਿਹਾ ਭੁੰਨ ਕੇ ਤਿਆਰ ਹੋ ਜੇ। ਲਓ ਜੀ, ਪਿਆਜ਼ ਆਪਣੇ ਹੁਣ ਬਰਾਊਨ ਹੋ ਚੁੱਕੇ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਬਹੁਤ ਵਧੀਆ ਬਣਾ ਕੇ ਸਬਜ਼ੀ ਆਪਾਂ ਤਿਆਰ ਕਰਨੀ ਹੈ ਕਰਾਰੀ ਕਰਾਰੀ। ਹੁਣ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਮਿਕਸ ਕਰਕੇ 1-2 ਮਿੰਟ ਭੁੰਨਾਂਗੇ ਤਾਂ ਕਿ ਇਹਦਾ ਵੀ ਕੱਚਾਪਣ ਬਿਲਕੁਲ ਨਾ ਰਹੇ। 1-2 ਮਿੰਟ ਭੁੰਨ ਕੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਨਮਕ, ਠੀਕ ਹੈ ਜੀ। ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਤਿਆਰ ਕਰਨਾ ਤਾਂ ਕਿ ਆਪਣੀ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣੇ। ਲਓ ਜੀ, ਹੁਣ 1-2 ਮਿੰਟ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ।
ਆਪਣੇ 1-2 ਮਿੰਟ ਹੋ ਚੁੱਕੇ ਸੀਗੇ ਤੇ ਹੁਣ ਆਪਾਂ ਗੈਸ ਨੂੰ ਕਰਾਂਗੇ ਮੀਡੀਅਮ ਤੇ ਇਹਦੇ ਵਿੱਚ ਪਾਵਾਂਗੇ 1 ਚਮਚਾ ਨਮਕ ਦਾ। ਨਮਕ ਆਪਾਂ ਥੋੜ੍ਹਾ ਜਿਹਾ ਘੱਟ ਪਾਵਾਂਗੇ ਕਿਉਂਕਿ ਆਪਾਂ ਕੋਫਤਿਆਂ ਦੇ ਵਿੱਚ ਵੀ ਨਮਕ ਪਾਇਆ ਸੀ, ਠੀਕ ਹੈ ਜੀ। ਤੇ 1 ਚਮਚਾ ਪਾਵਾਂਗੇ ਆਪਾਂ ਹਲਦੀ ਦਾ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਤੇ ਹਲਕੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਐਡ ਨਹੀਂ ਕਰਨੀ ਕਿਉਂਕਿ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਕਾਲੀਆਂ ਮਿਰਚਾਂ ਐਡ ਕੀਤੀਆਂ ਸੀ। 1 ਚਮਚਾ ਪਾਇਆ ਆਪਾਂ ਗਰਮ ਮਸਾਲੇ ਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ ਤੇ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਣ ਬਿਲਕੁਲ ਖਤਮ ਹੋ ਜੇ ਤੇ ਬਹੁਤ ਵਧੀਆ ਮਸਾਲਾ ਬਣ ਕੇ ਆਪਣਾ ਤਿਆਰ ਹੋਵੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਬਹੁਤ ਵਧੀਆ ਸਬਜ਼ੀ ਦੀ ਆਪਣੀ ਰੰਗਤ ਆਊਗੀ, ਤੁਸੀਂ ਆਪ ਦੇਖ ਸਕਦੇ ਹੋ। ਟੇਸਟ ਸਭ ਤੋਂ ਜ਼ਿਆਦਾ ਆਊਗਾ। ਇੱਕ ਵਾਰ ਤੁਸੀਂ ਮੇਰੇ ਤਰੀਕੇ ਨਾਲ ਆਪਣੇ ਘਰੇ ਜ਼ਰੂਰ ਬਣਾਇਓ। ਹੁਣ ਇਹ ਆਪਣੇ ਕੋਲੇ ਆ ਉਹੀ ਪਾਣੀ ਜਿਹੜਾ ਆਪਾਂ Lauki ਦੇ ਵਿੱਚੋਂ ਨਿਚੋੜ ਕੇ ਕੱਢਿਆ ਸੀ, ਉਹਨੂੰ ਆਪਾਂ ਮਸਾਲੇ ਦੇ ਵਿੱਚ ਪਾ ਕੇ ਸਾਰੇ ਪਾਣੀ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ ਤਾਂ ਕਿ ਆਪਣਾ ਪਾਣੀ ਵੀ ਵੇਸਟ ਨਾ ਹੋਵੇ ਤੇ ਆਪਣਾ ਮਸਾਲਾ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਲਓ ਜੀ, ਸਾਰਾ ਉਹ ਆਪਣਾ Lauki ਦਾ ਪਾਣੀ ਵਿੱਚ ਹੀ ਪਾਤਾ ਮਸਾਲੇ ਦੇ ਵਿੱਚ। ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ 1-2 ਮਿੰਟ ਢੱਕ ਕੇ ਤਾਂ ਕਿ ਮਸਾਲਾ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਲਓ ਜੀ, ਹੁਣ ਆਪਾਂ ਇਹਨੂੰ ਹਿਲਾਤਾ ਤੇ ਗੈਸ ਕਰਤਾ ਆਪਾਂ ਮੀਡੀਅਮ ਤੇ ਹੁਣ 1-2 ਮਿੰਟ ਮਸਾਲੇ ਨੂੰ ਭੁੰਨਦੇ ਹਾਂ। ਲਓ ਜੀ, 1-2 ਮਿੰਟ ਹੋ ਚੁੱਕੇ ਨੇ ਮਸਾਲੇ ਨੂੰ। ਹੁਣ ਆਪਾਂ ਇਹਨੂੰ ਚੈੱਕ ਕਰਦੇ ਹਾਂ ਕਿ ਕਿੰਨਾ ਕੁ ਆਪਣਾ ਮਸਾਲਾ ਭੁੰਨਿਆ ਗਿਆ। ਇਸ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਹਿਲਾਉਂਦੇ ਰਹਿਣਾ। ਲਓ ਜੀ, ਬਹੁਤ ਵਧੀਆ ਮਸਾਲਾ ਬਣ ਕੇ ਆਪਣਾ ਤਿਆਰ ਹੋਇਆ। ਦੇਖੋ ਕਿੰਨਾ ਵਧੀਆ ਹੋਇਆ, ਬਿਲਕੁਲ ਵੀ ਕੱਚਾ ਨਹੀਂ ਹੈਗਾ। ਫਿਰ ਵੀ ਆਪਾਂ 1-2 ਮਿੰਟ ਨੂੰ ਹੋਰ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਹੇ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਹਿਲਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਗਲਾਸ ਪਾਣੀ ਦਾ। ਤਰੀ ਤੁਸੀਂ ਜਿੰਨੀ ਰੱਖਣੀ ਹੈ ਨਾ, ਉਨਾ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹੋ। ਆਪਾਂ 1 ਗਲਾਸ ਇਹਦੇ ਵਿੱਚ ਹੋਰ ਪਾਵਾਂਗੇ ਪਾਣੀ ਦਾ। ਟੋਟਲ ਆਪਾਂ 3 ਗਲਾਸ ਪਾਣੀ ਦੇ ਪਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ ਤੇ ਗੈਸ ਨੂੰ ਕਰਤਾ ਆਪਾਂ ਤੇਜ਼। ਲਓ ਜੀ, 2 ਗਲਾਸ ਪਾਣੀ ਦੇ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ ਤਾਂ ਕਿ ਆਪਣੀ ਤਰੀ ਵੀ ਬਹੁਤ ਵਧੀਆ ਬਣੇ, ਕਿਉਂਕਿ ਕੋਫਤੇ ਜਦੋਂ ਵੀ ਆਪਾਂ ਕੋਫਤੇ ਦੀ ਸਬਜ਼ੀ ਬਣਾਵਾਂਗੇ, ਉਹ ਥੋੜ੍ਹਾ ਥੋੜ੍ਹੀ ਤਰੀ ਸੋਕ ਲੈਂਦਾ, ਠੀਕ ਹੈ ਜੀ। ਜੇ ਆਪਾਂ ਪਹਿਲਾਂ ਹੀ ਪਾਣੀ ਘੱਟ ਪਾਵਾਂਗੇ ਤਾਂ ਆਪਣੇ ਕੋਫਤਿਆਂ ਨੇ ਸਾਰੀ ਤਰੀ, ਸਾਰਾ ਪਾਣੀ ਸੋਕ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਬਿਲਕੁਲ ਉਹ ਡਰਾਈ ਹੋ ਜਾਣੀ ਆ। ਇਸ ਕਰਕੇ ਹਮੇਸ਼ਾ ਜਦੋਂ ਵੀ ਤੁਸੀਂ ਕੋਫਤੇ ਦੀ ਸਬਜ਼ੀ ਬਣਾਓ, ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਓ ਤਾਂ ਕਿ ਲਾਸਟ ਜਦੋਂ ਆਪਾਂ ਇਹਦੇ 'ਚ ਕੋਫਤੇ ਪਾਵਾਂਗੇ, ਉਹਦੇ ਵਿੱਚ ਤਰੀ ਵੀ ਰਵੇ ਅਤੇ ਕੋਫਤੇ ਵੀ ਬਹੁਤ ਵਧੀਆ ਲੱਗਣ, ਠੀਕ ਹੈ ਜੀ।
ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ ਸੀ 1-2 ਮਿੰਟ, ਤਾਂ ਕਿ ਪਾਣੀ ਵੀ ਆਪਣਾ ਚੰਗੀ ਤਰ੍ਹਾਂ ਰਿੱਝ ਜਾਵੇ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਕੋਫਤੇ। ਕੋਫਤੇ ਪਾ ਕੇ ਸਿਰਫ ਆਪਾਂ 1 ਮਿੰਟ ਲਈ ਆਪਾਂ ਸਿਰਫ ਗੈਸ ਤੇ ਰੱਖਣਾ ਮੀਡੀਅਮ ਤੇ। ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਗੈਸ ਨੂੰ ਕਰ ਦੇਣਾ ਬੰਦ। ਜੇ ਆਪਾਂ ਜ਼ਿਆਦਾ ਟਾਈਮ ਇਹਨੂੰ ਕੋਫਤੇ ਪਾ ਕੇ ਰੱਖਾਂਗੇ ਤਾਂ ਸਾਰੇ ਆਪਣੀ ਤਰੀ ਦੇ ਵਿੱਚ ਕੋਫਤੇ ਘੁਲ ਜਾਣਗੇ। ਲਓ ਜੀ, ਆਪਾਂ ਨਾਲ ਹੀ ਪਾ ਦਾਂਗੇ ਸੁੱਕੀ ਮੇਥੀ ਤੇ ਹੁਣ ਆਪਾਂ ਇਹਨੂੰ 1 ਮਿੰਟ ਲਈ ਬੰਦ ਕਰਕੇ ਰੱਖ ਦਾਂਗੇ। ਬਸ ਇੰਨਾ ਟਾਈਮ ਹੀ ਆਪਾਂ ਇਹਨਾਂ ਨੂੰ ਪਾਉਣਾ ਸੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਕੋਫਤੇ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਉੱਪਰ ਆਪਾਂ paneer ਪਾਤਾ ਇਹਦੇ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਇਸ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਬਣਾਇਓ ਤੇ ਆਪਣੀ ਇਸ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਜੀ।